ਐਸਾ ਸਾਚਾ ਤੂੰ ਏਕੋ ਜਾਣ, ਜੰਮਣ ਮਰਨਾ ਹੁਕਮ ਪਛਾਣ। ਰਹਾਉ। ਐਸਾ ਸਾਚਾ ਤੂੰ ਏਕੋ ਜਾਣ, ਜੰਮਣ ਮਰਨਾ ਹੁਕਮ ਪਛਾਣ। ਰਹਾਉ। ਇਹੋ ਜਿਹਾ ਅਲੇਖ ਤੇ ਸਦਾ ਕਾਇਮ ਰਹਿਣ ਵਾਲਾ ਤੂੰ ਸਿਰਫ ਇੱਕ ਪ੍ਰਭੂ ਨੂੰ ਹੀ ਜਾਣ, ਬਾਕੀ ਸਾਰਾ ਜਗਤ ਜੰਮਣ ਮਰਨ ਦੇ ਗੇੜ ਵਿੱਚ ਹੈ ਤੇ ਹੈ। ਦੋ ਵਾਰੀ ਲਿਖਤਾ ਜੀ। ਐਸਾ ਸਾਚਾ ਤੂੰ ਏਕੋ ਜਾਣ, ਜੰਮਣ ਮਰਨਾ ਹੁਕਮ ਪਛਾਣ। ਜੰਮਣਾ ਮਰਨਾ ਵੀ ਤੂੰ ਉਸ ਪਰਮਾਤਮਾ ਦਾ ਹੁਕਮ ਹੀ ਸਮਝ। ਇਨਸਾਨ, ਤੂੰ ਜੱਗ 'ਤੇ ਆਇਆ, ਜਨਮ ਹੋਇਆ ਤੇਰਾ, ਪ੍ਰਭੂ ਪਰਮਾਤਮਾ ਦੀ ਕਿਰਪਾ ਹੋਈ, ਉਹਦਾ ਭੇਜਿਆ ਤੂੰ, ਉਹਨੇ ਤੇਰੇ ਇਹ ਸਰੀਰ ਦੀ ਬਣਤ ਬਣਾ ਕੇ ਤੈਨੂੰ ਭੇਜਿਆ। ਤੇ ਜੋ ਮਰਨਾ, ਸਰੀਰ ਨੂੰ ਜੀਵ ਆਤਮਾ ਨੇ ਛੱਡਣਾ, ਇਹ ਵੀ ਉਹਦੇ ਹੁਕਮ ਅੰਦਰ ਆ, ਬਿਧ ਕੋਈ ਬਣ ਜੇ। ਤੂੰ ਇਹਨੂੰ ਪਛਾਣ ਲਾ ਸੱਚੇ ਪਾਤਸ਼ਾਹ ਨੂੰ ਵੀ ਤੇਰੇ ਹੁਕਮ ਅੰਦਰ ਮਹਾਰਾਜ ਜਨਮ ਹੋਇਆ ਤੇ ਤੇਰੇ ਹੁਕਮ ਅੰਦਰ ਹੀ ਇਹ ਜੀਵਨ ਲੀਲਾ ਖਤਮ ਹੋਣੀ ਹੈ। ਤੇ ਜੋ ਵਿਚਾਲੜਾ ਸਮਾਂ ਤੂੰ ਸੁੱਖ ਸਹੂਲਤਾਂ ਬਖਸ਼ ਰਿਹਾ ਸਾਨੂੰ, ਸਵਾਸਾਂ ਦੀ ਪੂੰਜੀ ਦੇ ਰਿਹਾ, ਹਵਾ ਪਾਣੀ ਤੇ ਖਾਦ ਖੁਰਾਕ, ਇਹ ਅਕਾਲ ਪੁਰਖ ਵਾਹਿਗੁਰੂ ਸਾਰੀ ਤੇਰੀ ਹੀ ਕਿਰਪਾ ਹੈ। ਇਹ ਪਛਾਣ ਲਾ ਨਾ, ਜਿਹਨੇ ਤੈਨੂੰ ਜਨਮ ਦਿੱਤਾ ਤੇ ਮਰਨ ਤੱਕ ਤੇਰੀ ਦੇਖਭਾਲ ਕਰਦਾ, ਸਾਂਭ ਸੰਭਾਲ ਕਰਦਾ। ਰਹਾਉ ਵਾਲਾ ਬੰਦ ਆ ਜੀ ਇਹ। ਪਹਿਲਾਂ ਵਾਲਾ ਬੰਦ ਆਪਾਂ ਪੜ੍ਹਿਆ, ਐਸਾ ਸਾਚਾ ਤੂੰ ਏਕੋ ਜਾਣ। ਇਹੋ ਜਿਹੇ ਸੱਚੇ ਪ੍ਰਭੂ ਪਰਮਾਤਮਾ ਨੂੰ ਤੂੰ ਪਛਾਣ ਭਾਈ। ਐਵੇਂ ਮੋਹ ਮਾਇਆ ਦੇ ਜਾਲ ਵਿੱਚ, ਮਾਣ ਹੰਕਾਰ ਦੇ ਵਿੱਚ ਤੂੰ ਫਸਿਆ ਹੋਇਆ ਉਸ ਪ੍ਰਭੂ ਪਰਮਾਤਮਾ ਨੂੰ ਭੁੱਲਿਆ ਬੈਠਾ। ਪ੍ਰਭੂ ਪਰਮਾਤਮਾ ਨੇ ਹੀ ਤੇਰਾ ਜੀਵਨ ਸ਼ੁਰੂ ਕੀਤਾ ਹੈ ਤੇ ਉਹੀ ਤੇਰੇ ਜੀਵਨ ਨੂੰ ਚਲਾ ਰਿਹਾ। ਉਹਨੇ ਇਸ ਜੀਵਨ ਦੀ ਸਮਾਪਤੀ ਕਰਨੀ ਹੈ। ਇਹਨੂੰ ਪਛਾਣ, ਜੰਮਣ ਮਰਨਾ ਹੁਕਮ ਪਛਾਣ। ਰਹਾਉ। ਅੱਗੇ ਮਹਾਰਾਜ ਕਹਿੰਦੇ ਨੇ, ਮਾਇਆ ਮੋਹ, ਮਾਇਆ ਮੋਹ ਜਗ ਬਾਧਾ ਜਮ ਕਾਲ। ਪ੍ਰਭੂ ਨੂੰ ਵਿਸਾਰ ਕੇ ਮਾਇਆ ਦੇ ਮੋਹ ਦੇ ਕਾਰਨ ਜਗਤ ਮੌਤ ਦੇ ਸਹਿਮ ਵਿੱਚ ਬੱਝਾ ਪਿਆ ਹੈ। ਬਾਂਧਾ ਛੂਟੇ ਨਾਮ ਸੰਭਾਲ। ਮਹਾਰਾਜ ਕਹਿੰਦੇ ਤੇ ਪ੍ਰਮਾਤਮਾ ਦੇ ਨਾਮ ਨੂੰ ਹੀ, ਪ੍ਰਮਾਤਮਾ ਦੇ ਨਾਮ ਨੂੰ ਹੀ ਸੰਭਾਲ ਕੇ ਬੱਝਾ ਛੁੱਟ ਸਕਦਾ ਹੈ। ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪ, ਇਹ ਮੋਹ ਮਾਇਆ ਦੇ ਬੰਧਨਾਂ ਵਿੱਚੋਂ ਤੇਰਾ ਛੁਟਕਾਰਾ ਹੋ ਜਾਏਗਾ। ਇੱਥੇ ਕਹਿਣ ਦਾ ਭਾਵ ਇਹ, ਆਪਣੇ ਵਾਲੀ ਭਾਸ਼ਾ ਦੇ ਵਿੱਚ ਸਿੱਧਾ ਸਮਝੀਏ ਵੀ ਪਰਮਾਤਮਾ ਦੇ ਨਾਮ ਦੀ ਕਮਾਈ ਕਰਨਾ ਹੀ ਇਹ ਮੋਹ ਜਾਲ ਦੇ ਫਾਹੀ ਦੇ ਵਿੱਚੋਂ ਛੁੱਟ ਜਾਏਗਾ ਤੂੰ ਭਾਈ। ਅੱਗੇ ਬੰਦ ਚ ਮਹਾਰਾਜ ਦੱਸਦੇ ਨੇ, ਗੁਰ ਸੁਖ ਦਾਤਾ ਅਵਰ ਨਾ ਭਾਲ। ਗੁਰੂ ਹੀ ਨਾਮ ਦੀ ਦਾਤ ਦੇ ਕੇ ਪਰਮਾਤਮਾ ਆਤਮਿਕ, ਗੁਰੂ ਹੀ ਨਾਮ ਦੀ ਦਾਤ ਦੇ ਕੇ ਆਤਮਿਕ ਸੁੱਖ ਦੇਣ ਵਾਲਾ ਹੈ। ਗੁਰੂ ਤੋਂ ਬਿਨਾਂ ਇਹ ਦਾਤ ਦੇਣ ਵਾਲਾ ਕੋਈ ਹੋਰ ਨਹੀਂ ਲੱਭਦਾ, ਨਾ ਲੱਭਣਾ ਹੈ ਹੀ ਨਹੀਂ। ਅੱਗੇ ਮਹਾਰਾਜ ਦੱਸਦੇ ਨੇ, ਹਲਤ ਪਲਤ ਨਿਭਹੀ ਤੁਧ ਨਾਲ। ਇਹ ਨਾਮ ਹੀ ਇਸ ਲੋਕ ਤੇ ਪਰਲੋਕ ਵਿੱਚ ਤੇਰੇ ਨਾਲ ਨਿਭਣ ਵਾਲਾ ਹੈ ਤੇ ਇਹੀ ਨਿਭ ਸਕਦਾ ਹੈ। ਸ਼ਬਦ ਮਰੈ ਤਾਂ ਏਕ ਲਿਵ ਲਾਏ। ਮਨੁੱਖ ਤਦੋਂ ਹੀ ਇੱਕ ਪਰਮਾਤਮਾ ਵਿੱਚ ਸੁਰਤ ਜੋੜ ਸਕਦਾ ਹੈ ਜਦੋਂ ਉਹ ਗੁਰੂ ਦੇ ਸ਼ਬਦ ਰਾਹੀਂ ਮੋਹ ਵੱਲੋਂ ਮਰ ਜਾਏ, ਮੋਹ ਦਾ ਪ੍ਰਭਾਵ ਆਪਣੇ ਉੱਤੇ ਪੈਣ ਨਾ ਦੇਵੇ, ਮੋਹ ਦਾ ਪ੍ਰਭਾਵ ਆਪਣੇ ਮਨ 'ਤੇ ਨਾ ਪੈਣ ਦੇਵੇ। ਇਹ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਵਿੱਚ ਸੁਰਤ ਜੋੜ ਸਕਦਾ ਹੈ ਇਨਸਾਨ, ਬੀਬੀ ਆ ਚਾਹੇ ਭਾਈ ਆ। ਅਚਰ ਚਰੈ ਤਾਂ ਭਰਮ ਚੁਕਾਏ, ਅਚਰ ਚਰੈ ਤਾਂ ਭਰਮ ਚੁਕਾਏ, ਜੀਵਨ ਮੁਕਤ ਮਨ ਨਾਮ ਵਸਾਏ। ਮਹਾਰਾਜ ਸਮਝਾਉਂਦੇ ਨੇ, ਤਦੋਂ ਹੀ ਜੀਵ ਮਾਇਆ ਵੱਲ ਮਨ ਦੀ ਭਟਕਣਾ ਦੂਰ, ਮਾਇਆ ਵੱਲੋਂ ਮਨ ਦੀ ਭਟਕਣਾ ਦੂਰ ਕਰ ਸਕਦਾ ਹੈ ਜੇ ਗੁਰੂ ਦੇ ਸ਼ਬਦ ਰਾਹੀਂ ਕਾਮਦਾਇਕ ਪੰਜਾਂ ਦੇ ਨਾ ਮੁਕਾਏ ਜਾ ਸਕਣ ਵਾਲੇ ਟੋਲੇ ਦੇ ਪ੍ਰਭਾਵ ਨੂੰ ਮੁਕਾ ਦੇਵੇ। ਨਾ ਮੁਕਾਏ ਜਾ ਸਕਣ ਵਾਲੇ ਟੋਲੇ ਦੇ ਪ੍ਰਭਾਵ ਨੂੰ ਮੁਕਾ ਦੇਵੇ, ਕਿਉਂਕਿ ਉਹ ਕਾਮ, ਕ੍ਰੋਧ, ਹੰਕਾਰ, ਲੋਭ, ਮੋਹ, ਮਾਇਆ, ਜੋ ਮਤਲਬ ਵੀ ਇਹ ਟੋਲਾ ਨਾ, ਇਹ ਟੋਲਾ ਮੁਕਾਇਆ ਨਹੀਂ ਜਾ ਸਕਦਾ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈ ਇਹ। ਪਰ ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਮਨੁੱਖ, ਗੁਰਬਾਣੀ ਸ਼ਬਦ ਨਾਲ ਜੁੜਦਾ, ਫਿਰ ਉਹਨੂੰ ਬੜਾ ਸੌਖਾ ਹੋ ਜਾਂਦਾ ਇਹਨਾਂ ਨਾਲ ਟੱਕਰ ਲੈਣੀ, ਬੜਾ ਸੌਖਾ ਹੋ ਜਾਂਦਾ। ਮਹਾਰਾਜ ਨੇ ਦੱਸਿਆ ਇੱਥੇ ਗੁਰੂ ਦੇ ਸ਼ਬਦ ਦੀ ਰਾਹੀਂ ਕਾਮਦਾਇਕ ਪੰਜਾਂ ਦੇ ਨਾ ਮੁਕਾਏ ਜਾਣ ਵਾਲੇ ਟੋਲੇ ਦੇ ਪ੍ਰਭਾਵ ਨੂੰ ਮੁਕਾ ਦੇਵੇਗਾ ਗੁਰੂ ਦਾ ਗਿਆਨ। ਅੱਗੇ ਮਹਾਰਾਜ ਦੱਸਦੇ ਨੇ, ਜੀਵਨ ਮੁਕਤ ਮਨ ਨਾਮ ਵਸਾਏ। ਫੇਰ ਭਾਈ ਜਦੋਂ ਤੂੰ ਇਹ ਜਿੱਤ ਜਿੱਤ ਲਈ ਨਾ, ਪੰਜਾਂ ਕਾਮਦਾਇਕਾਂ ਨੂੰ ਤੂੰ ਕੰਟਰੋਲ ਵਿੱਚ ਕਰ ਲਿਆ, ਜਿਹੜਾ ਮਨੁੱਖ ਆਪਣੇ ਮਨ ਵਿੱਚ ਪਰਮਾਤਮਾ ਦਾ ਨਾਮ ਵਸਾ ਲੈਂਦਾ ਹੈ, ਉਹ ਇਸੇ ਜ਼ਿੰਦਗੀ ਦੇ ਵਿੱਚ ਹੀ ਇਹਨਾਂ ਪੰਜਾਂ ਦੇ ਪ੍ਰਭਾਵ ਤੋਂ ਆਜ਼ਾਦ ਹੋ ਜਾਂਦਾ ਹੈ। ਫਿਰ ਉਹ ਪੰਜ ਇਹਦੇ 'ਤੇ ਪ੍ਰਭਾਵ ਨਹੀਂ ਪਾ ਸਕਦੇ। ਮਹਾਰਾਜ ਕਹਿੰਦੇ, ਜਿਹੜਾ ਗੁਰੂ ਦੇ ਗਿਆਨ ਨਾਲ ਜੁੜਿਆ, ਸ਼ਬਦ ਨਾਲ ਜੁੜਿਆ। ਅੱਗੇ ਮਹਾਰਾਜ ਦੱਸਦੇ ਨੇ, ਗੁਰਮੁਖ ਹੋਏ ਤਾਂ ਸੱਚ ਸਮਾਏ।
ਤੇ ਉਹ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਲੀਨ ਹੁੰਦਾ ਹੈ। ਗੁਰੂ ਦੇ ਸਨਮੁਖ ਰਹਿ ਕੇ ਪ੍ਰਭੂ ਜਿਸ ਨੇ ਇਹ ਧਰਤੀ ਤੇ ਆਕਾਸ਼ ਆਦਿਕ ਰਚੇ ਹਨ, ਫਿਰ ਉਸ ਦੇ ਨਾਲ ਜੁੜ ਜਾਂਦਾ। ਜਦੋਂ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਲੀਨ ਹੁੰਦਾ ਹੈ ਨਾ ਮਨੁੱਖ, ਤੇ ਗੁਰੂ ਦੇ ਸਨਮੁਖ ਰਹਿ ਕੇ, ਫਿਰ ਮਹਾਰਾਜ ਕਹਿੰਦੇ ਜਿਨ ਧਰ ਸਾਜੀ ਗਗਨ ਆਕਾਸ਼, ਉਸ ਪ੍ਰਭੂ ਦੇ ਨਾਲ ਫਿਰ ਉਹਦਾ ਇੱਕਮਿਕਤਾ ਬਣ ਜਾਂਦੀ ਹੈ। ਕਿਹੜੇ ਪ੍ਰਭੂ ਨਾਲ? ਜਿਸ ਨੇ ਇਹ ਧਰਤੀ ਤੇ ਆਕਾਸ਼ ਆਦਿਕ ਰਚੇ ਹਨ। ਨਹੀਂ ਤਾਂ ਲੋਕਾਂ ਨੇ ਪ੍ਰਭੂ ਬਥੇਰੇ ਬਣਾਏ ਹੋਏ ਨੇ, ਹੁਣ ਬੰਦੇ ਨੂੰ ਹੀ ਪ੍ਰਭੂ ਮੰਨੀ ਬੈਠੇ ਨੇ ਲੋਕ। ਕਿਸੇ ਦਾ ਕੋਈ ਪ੍ਰਭੂ ਬਣਾਇਆ, ਕਿਸੇ ਨੇ ਕੋਈ ਪ੍ਰਭੂ ਬਣਾਇਆ, ਕਿਸੇ ਨੂੰ ਕੋਈ ਕਿਸੇ ਨੂੰ ਪ੍ਰਭੂ ਕਹੀ ਜਾਂਦਾ, ਪਰ ਪ੍ਰਭੂ ਉਹੀ ਆ। ਮਹਾਰਾਜ ਨੇ ਦੱਸਿਆ ਜਿਸ ਨੇ ਇਹ ਧਰਤੀ ਤੇ ਆਕਾਸ਼ ਆਦਿਕ ਰਚੇ ਹਨ, ਜਿਹਨੇ ਧਰਤੀ ਅਸਮਾਨ ਬਣਾਇਆ ਹੈ ਤੇ ਧਰਤੀ ਅਸਮਾਨ ਦੇ ਵਿੱਚ ਸਾਰੀ ਸ੍ਰਿਸ਼ਟੀ, ਪੇੜ ਪੌਦੇ, ਕੀੜੇ ਮਕੌੜੇ, ਜੀਵ ਜੰਤ, ਮਨੁੱਖਤਾ, ਜੋ ਸਾਰਾ ਕੁਛ ਉਹਨੇ ਪੈਦਾ ਕੀਤਾ ਧਰਤੀ ਤੇ ਅਸਮਾਨ ਦੇ ਵਿਚਾਲੇ, ਉਸ ਪ੍ਰਭੂ ਦੀ ਗੱਲ ਕਰਦੀ ਆ ਗੁਰਬਾਣੀ। ਅੱਗੇ ਮਹਾਰਾਜ ਦੱਸਦੇ ਨੇ, ਜਿਨ ਸਭ ਥਾਪੀ ਥਾਪ ਉਥਾਪ, ਜਿਸ ਨੇ ਸਾਰੀ ਸ੍ਰਿਸ਼ਟੀ ਰਚੀ ਹੈ ਤੇ ਜੋ ਰਚ ਕੇ ਨਾਸ ਕਰਨ ਦੇ ਵੀ ਸਮਰੱਥ ਹੈ। ਸ੍ਰਿਸ਼ਟੀ ਨੂੰ ਰਚ ਕੇ ਉਹਦੀ ਪਾਲਣ ਪੋਸ਼ਣ ਵੀ ਕਰਦਾ ਤੇ ਉਹਨੂੰ ਸਮੇਟਣ ਵਾਲਾ ਵੀ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਉਸ ਪ੍ਰਭੂ ਦੀ ਗੱਲ ਕਰਦੀ ਆ ਗੁਰਬਾਣੀ। ਸਰਬ ਨਿਰੰਤਰ ਆਪੇ ਆਪ। ਮਹਾਰਾਜ ਕਹਿੰਦੇ ਫਿਰ ਉਹ ਆਪ ਹੀ ਆਪ ਸਭ ਦੇ ਅੰਦਰ ਇੱਕ ਰਸ ਮੌਜੂਦ ਹੈ। ਕਿਉਂ ਭਾਈ ਤੂੰ ਭੁਲੇਖੇ 'ਚ ਆ ਇਨਸਾਨ, ਤੂੰ ਕਿਤੇ ਕਿਸੇ ਨੂੰ ਮਾਨਤਾ ਦਿੰਨਾ, ਇਹ ਮੈਨੂੰ ਲਾਲਾਂ ਦੀ ਦਾਤ ਦੇਣ ਵਾਲਾ, ਤੂੰ ਕਿਸੇ ਨੂੰ ਕਹਿਣਾ ਮੈਨੂੰ ਇਹ ਝੋਟੀਆਂ ਦੀ ਦਾਤ ਦੇਣ ਵਾਲਾ, ਕਿਸੇ ਨੂੰ ਕਹਿਣਾ ਤੂੰ ਇਹ ਧਨ ਪਦਾਰਥ ਦੇਣ ਵਾਲਾ, ਕਿਸੇ ਨੂੰ ਕਹਿਣਾ ਤੂੰ ਮੇਰੀ ਇਹ ਚਿੰਤਾ ਦੂਰ ਕਰਨ ਵਾਲਾ ਹੈ। ਨਾ ਭਾਈ, ਇਸ ਤਰ੍ਹਾਂ ਨਾ ਕਰ, ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਿਹਦੇ ਨਾਲ ਗੁਰਬਾਣੀ ਜੋੜਦੀ ਆ। ਗੁਰਬਾਣੀ ਨੂੰ ਤਾਂ ਹੀ ਨਹੀਂ ਨਾ ਕੋਈ ਚੈਲੰਜ ਕਰ ਸਕਦਾ, ਕਿਉਂਕਿ ਗੁਰਬਾਣੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦੀ ਹੈ, ਸਿਧਾਂਤਕ ਗੱਲ ਕਰਦੀ ਹੈ, ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਤੋਂ ਬਚਾਉਂਦੀ ਆ ਗੁਰਬਾਣੀ, ਕਿਉਂਕਿ ਗੁਰਬਾਣੀ ਸੱਚ ਹੈ ਤੇ ਸੱਚ ਨੂੰ ਕੋਈ ਟੱਕਰ ਦੇਣ ਵਾਲਾ ਨਹੀਂ ਹੁੰਦਾ। ਸੱਚ ਕੁਝ ਸਮਾਂ ਛਪਾਇਆ ਜਾ ਸਕਦਾ, ਸੱਚ ਨੂੰ ਕੁਝ ਸਮੇਂ ਵਾਸਤੇ ਛਪਾਇਆ ਜਾ ਸਕਦਾ, ਛਪਾ ਲੈਂਦੇ ਨੇ ਲੋਕ, ਹੰਕਾਰੀ ਲੋਕ ਸੱਚ ਨੂੰ ਛਪਾਉਂਦੇ ਨੇ, ਪਰ ਸੱਚ ਮਿਟਦਾ ਨਹੀਂ ਹੈ। ਅੱਗੇ ਮਹਾਰਾਜ ਦੱਸਦੇ ਨੇ, ਜਿਨ ਸਭ ਥਾਪੀ ਥਾਪ ਉਥਾਪ, ਸਰਬ ਨਿਰੰਤਰ ਆਪੇ ਆਪ, ਜਿਸ ਨੇ ਸਾਰੀ ਸ੍ਰਿਸ਼ਟੀ ਰਚੀ ਹੈ ਤੇ ਜੋ ਰਚ ਕੇ ਨਾਸ ਕਰਨ ਦੇ ਵੀ ਸਮਰੱਥ ਹੈ, ਫਿਰ ਉਹ ਆਪ ਹੀ ਆਪ ਸਭ ਦੇ ਅੰਦਰ ਇੱਕ ਰਸ ਮੌਜੂਦ ਹੈ। ਕਿਸੇ ਨ ਪੁੱਛੇ ਬਖਸ਼ੇ ਆਪ। ਆਪ ਹੀ ਸਭ ਜੀਵਾਂ ਉੱਤੇ ਬਖਸ਼ਿਸ਼ ਕਰਦਾ ਹੈ। ਇਹ ਬਖਸ਼ਿਸ਼ ਵਾਸਤੇ ਇਸ ਲਈ, ਇਸ ਬਖਸ਼ਿਸ਼ ਵਾਸਤੇ ਤੇ ਇਸ ਲਈ ਉਹ ਕਿਸੇ ਹੋਰ ਦੀ ਸਲਾਹ ਨਹੀਂ ਲੈਂਦਾ, ਕਿਸੇ ਦੀ ਸਲਾਹ ਵੀ ਨਹੀਂ ਲੈਂਦਾ। ਪ੍ਰਭੂ ਪਰਮਾਤਮਾ ਜੋ ਕਰਦਾ ਆਪਣੀ ਮਰਜ਼ੀ ਨਾਲ ਕਰਦਾ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਸ ਨਾਹੀ ਹਾਥ। ਕਿਸੇ ਵੀ ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ ਭਾਈ। ਕਿਹੜਾ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਵੀ ਕਿਸੇ ਦੇ ਹੱਥ ਵਿੱਚ ਕੋਈ ਪਾਵਰ ਇਹ ਨਹੀਂ ਪੁੱਤਰਾਂ ਦੀ ਦਾਤ ਦੇਣ ਵਾਲੀ, ਕਿਸੇ ਦੇ ਹੱਥ ਵਿੱਚ ਕੋਈ ਪਾਵਰ ਨਹੀਂ ਝੋਟੀਆਂ ਲਵੇਰੀਆਂ ਦੇਣ ਵਾਲੀ, ਕਿਸੇ ਦੇ ਹੱਥ ਵਿੱਚ ਕੋਈ ਪਾਵਰ ਨਹੀਂ ਹੈ ਤੇਰੀ ਚਿੰਤਾ ਦੂਰ ਕਰਨ ਵਾਲੀ। ਚਿੰਤਾ ਦੂਰ ਸ਼ਬਦ ਨੇ ਕਰਨੀ ਹੈ। ਦਾਤਾਂ ਤੈਨੂੰ ਪ੍ਰਭੂ ਪਰਮਾਤਮਾ ਵੱਲੋਂ ਮਿਲਣੀਆਂ। ਭਾਈ, ਇਸ ਤਰ੍ਹਾਂ ਸ਼ੰਕੇ ਵਿੱਚ ਨਾ ਰਹਿ, ਭੁਲੇਖੇ ਵਿੱਚ ਨਾ ਰਹਿ। ਸਭ ਕੁਛ ਪ੍ਰਭੂ ਪਰਮਾਤਮਾ ਹੀ ਦਾਤਾਂ ਦੇਣ ਵਾਲਾ ਹੈ ਤੇ ਸਭ ਕੁਛ ਕਰਨ ਕਰਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੀ ਹੈ, ਜਿਹਨੂੰ ਇੱਕ ਓੰਕਾਰ ਸਤਿਨਾਮ ਪੜ੍ਹਦੇ ਹਾਂ। ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕੋ ਹੈ ਤੇ ਸਤਿਨਾਮ ਸਦੀਵੀ ਰਹਿਣ ਵਾਲਾ, ਸਦਾ ਹੀ ਰਹੇਗਾ। ਸੰਸਾਰ ਦੀ ਉਤਪਤੀ ਹੁੰਦੀ ਰਹਿੰਦੀ ਆ, ਕਈ ਵਾਰ ਪਸਰਿਓ ਪਸਾਰਾ। ਗੁਰੂ ਨਾਨਕ ਸਾਹਿਬ ਨੇ ਦੱਸਿਆ ਗੁਰਬਾਣੀ 'ਚ ਵੀ ਇਸ ਸ੍ਰਿਸ਼ਟੀ ਦਾ ਕਈ ਵਾਰ ਪਸਾਰਾ ਪਸਰਿਆ ਹੈ, ਕਈ ਵਾਰ ਦੁਨੀਆ ਬਣੀ ਹੈ ਤੇ ਕਈ ਵਾਰ ਦੁਨੀਆ ਖਤਮ ਹੋਈ ਹੈ। ਮਹਾਰਾਜ ਨੇ ਦੱਸਿਆ, ਕਿਸੇ ਨ ਪੁੱਛੇ ਬਖਸ਼ੇ ਆਪ। ਆਪ ਹੀ ਸਭ ਜੀਵਾਂ ਉੱਤੇ ਬਖਸ਼ਿਸ਼ ਕਰਦਾ ਹੈ। ਇਹ ਬਖਸ਼ਿਸ਼ ਵਾਸਤੇ ਤੇ ਇਸ ਲਈ ਉਹ ਕਿਸੇ ਹੋਰ ਦੀ ਸਲਾਹ ਨਹੀਂ ਲੈਂਦਾ। ਤੂੰ ਪੁਰ ਸਾਗਰ ਮਾਣਕ ਹੀਰ, ਤੂੰ ਨਿਰਮਲ ਸੱਚ ਗੁਣੀ ਗਹੀਰ। ਹੇ ਪ੍ਰਭੂ, ਤੂੰ ਆਪ ਹੀ ਭਰਿਆ ਹੋਇਆ ਇਹ ਸੰਸਾਰ ਸਮੁੰਦਰ ਹੈ, ਤੂੰ ਆਪ ਹੀ ਇਸ ਵਿੱਚ ਮਾਣਕ ਹੀਰਾ ਹੈ। ਤੂੰ ਪਵਿੱਤਰ ਸਰੂਪ ਹੈ, ਸਦਾ ਥਿਰ ਰਹਿਣ ਵਾਲਾ ਹੈ ਤੇ ਸਾਰੇ ਗੁਣਾਂ ਦਾ ਖਜ਼ਾਨਾ ਹੈ। ਸੁਖ ਮਾਨੇ ਭੇਟੇ ਗੁਰ ਪੀਰ। ਜਿਸ ਮਨੁੱਖ ਨੂੰ ਤੇਰੀ ਮਿਹਰ ਨਾਲ ਗੁਰੂ ਪੀਰ ਮਿਲ ਪੈਂਦਾ ਹੈ, ਉਹ ਤੇਰੇ ਮਿਲਾਪ ਦਾ ਆਤਮਿਕ ਆਨੰਦ ਮਾਣਦਾ ਹੈ। ਏਕੋ ਸਾਹਿਬ ਏਕ ਵਜ਼ੀਰ। ਮਹਾਰਾਜ ਸਮਝਾਉਂਦੇ ਨੇ, ਤੂੰ ਆਪ ਹੀ ਆਪ ਬਾਦਸ਼ਾਹ ਹੈ ਤੇ ਆਪ ਹੀ ਆਪਣਾ ਸਲਾਹਕਾਰ ਵਜ਼ੀਰ ਹੈ। ਜਗ ਬੰਦੀ ਮੁਕਤੇ ਹਉ ਮਾਰੀ, ਜਗ ਬੰਦੀ ਮੁਕਤੇ ਹਉ ਮਾਰੀ।
ਜਗ ਗਿਆਨੀ ਬਿਰਲਾ ਆਚਾਰੀ, ਬਿਰਲਾ ਆਚਾਰੀ। ਹਉਮੈ ਦੀ ਕੈਦ ਵਿੱਚੋਂ ਆਜ਼ਾਦ ਉਹੀ ਹਨ ਜਿਨ੍ਹਾਂ ਨੇ ਗੁਰੂ ਦੀ ਸ਼ਰਨ ਪੈ ਕੇ ਇਸ ਹਉਮੈ ਨੂੰ ਮਾਰਿਆ ਹੈ। ਤੇ ਜਗਤ ਵਿੱਚ ਗਿਆਨਵਾਨ ਕੋਈ ਬਿਰਲਾ ਉਹੀ ਹੈ ਜਿਸ ਦਾ ਨਿੱਤ ਆਚਰਨ ਉਸ ਗਿਆਨ ਦੇ ਅਨੁਸਾਰ ਹੈ। ਜਿਹੜਾ ਗੁਰੂ ਦੇ ਗਿਆਨ ਦੇ ਅਨੁਸਾਰ, ਜਿਹੜੇ ਮਨੁੱਖ ਦਾ, ਬੀਬੀ ਆ ਚਾਹੇ ਭਾਈ ਆ, ਜਿਹਦਾ ਗੁਰੂ ਦੇ ਗਿਆਨ ਦੇ ਮੁਤਾਬਕ ਜੀਵਨ ਹੈ, ਮਹਾਰਾਜ ਕਹਿੰਦੇ ਉਹੀ ਗਿਆਨਵਾਨ ਹੈ। ਨਹੀਂ ਤਾਂ ਗਿਆਨਵਾਨ ਤਾਂ ਬਹੁਤ ਅਖਵਾਉਂਦੇ ਨੇ ਲੋਕ, ਜਗਤ ਵਿੱਚ ਗਿਆਨਵਾਨ ਕੋਈ ਬਿਰਲਾ ਹੈ ਮਹਾਰਾਜ ਕਹਿੰਦੇ। ਤੇ ਨਹੀਂ ਹਰੇਕ ਹੀ ਗਿਆਨੀ ਅਖਵਾਈ ਜਾਂਦਾ, ਮੇਰੇ ਵਰਗਾ ਵੀ ਗਾਤਰਾ ਪਾ ਲਿਆ, ਬਸ ਗਿਆਨੀ ਗਿਆਨੀ ਕਹਿੰਦੇ ਨੇ ਲੋਕ। ਨਹੀਂ ਭਾਈ, ਮਹਾਰਾਜ ਕਹਿੰਦੇ ਜਗਤ ਦੇ ਵਿੱਚ ਗਿਆਨਵਾਨ ਕੋਈ ਬਿਰਲਾ ਹੈ ਜਿਸ ਦਾ ਨਿੱਤ ਆਚਰਨ ਉਸ ਗਿਆਨ ਦੇ ਅਨੁਸਾਰ ਹੈ। ਅੱਗੇ ਮਹਾਰਾਜ ਆਖਦੇ ਨੇ, ਜਗ ਪੰਡਤ ਬਿਰਲਾ ਵਿਚਾਰੀ। ਜਗਤ ਵਿੱਚ ਪੰਡਤ ਵੀ ਕੋਈ ਬਿਰਲਾ ਹੀ ਹੈ ਜਿਹੜਾ ਵਿੱਦਿਆ ਦੇ ਅਨੁਸਾਰ ਹੀ ਵਿਚਾਰਵਾਨ ਵੀ ਹੈ। ਤੇ ਨਹੀਂ ਤਾਂ ਪੰਡਤ ਹਰੇਕ ਨੂੰ ਕਹੀ ਜਾਂਦੇ। ਜਿਹੜੀ ਆ ਪੰਡਤ ਬਰਾਦਰੀ ਆ, ਬਰਾਦਰੀ ਦਾ ਤਾਂ ਕਿਤੇ ਮਤਲਬ ਹੀ ਨਹੀਂ ਹੈ, ਇੱਥੇ ਲਿਖਿਆ ਹੀ ਨਹੀਂ ਕਿਤੇ ਗੁਰਬਾਣੀ ਦੇ ਵਿੱਚ। ਬਰਾਦਰੀ ਕੋਈ ਨਹੀਂ ਹੁੰਦੀ, ਮਨੁੱਖਤਾ ਇੱਕ ਹੈ। ਜੇ ਹੁਣ ਬਰਾਦਰੀ ਨੂੰ ਆਪਾਂ ਬਾਹਮਣ ਪੰਡਤ ਪੰਡਤ ਕਹੀ ਜਾਂਦੇ ਹਾਂ, ਨਹੀਂ ਭਾਈ, ਮਹਾਰਾਜ ਕਹਿੰਦੇ ਜਗਤ ਵਿੱਚ ਪੰਡਤ ਵੀ ਕੋਈ ਬਿਰਲਾ ਹੀ ਹੈ। ਪੰਡਤ ਦਾ ਮਤਲਬ ਹੈ ਵਿਦਵਾਨ, ਗਿਆਨੀ, ਜਿਹੜਾ ਬ੍ਰਹਮੰਡ ਦੀ ਵਿਚਾਰ ਰੱਖਦਾ ਹੈ, ਉਹਨੂੰ ਪੰਡਤ ਕਿਹਾ। ਪੰਡਤ ਦਾ ਮਤਲਬ ਹੈ ਵਿਦਵਾਨ, ਕੋਈ ਬਰਾਦਰੀ ਦਾ ਮਤਲਬ ਨਹੀਂ ਹੈਗਾ ਕੋਈ ਪੰਡਤ। ਮਹਾਰਾਜ ਦੱਸਦੇ ਨੇ ਜਗਤ ਵਿੱਚ ਪੰਡਤ ਵੀ ਕੋਈ ਬਿਰਲਾ ਹੀ ਹੈ ਜਿਹੜਾ ਵਿੱਦਿਆ ਦੇ ਅਨੁਸਾਰ ਹੀ ਵਿਚਾਰਵਾਨ ਵੀ ਹੈ, ਵਿੱਦਿਆ ਦੇ ਅਨੁਸਾਰ ਹੀ ਵਿਚਾਰਵਾਨ ਵੀ ਹੈ। ਮਹਾਰਾਜ ਕਹਿੰਦੇ ਬਿਨ ਸਤਿਗੁਰ ਭੇਟੇ ਸਭ ਫਿਰੇ ਹੰਕਾਰੀ। ਗੁਰੂ ਨੂੰ ਮਿਲਣ ਤੋਂ ਬਿਨਾਂ ਸਾਰੀ ਸ੍ਰਿਸ਼ਟੀ ਹੰਕਾਰ ਵਿੱਚ ਭਟਕਦੀ ਫਿਰਦੀ ਹੈ। ਜਿਹੜਾ ਗੁਰੂ ਨਾਲ ਮਿਲ ਗਿਆ ਭਾਈ, ਗੁਰੂ ਦੇ ਗਿਆਨ ਮੁਤਾਬਕ ਜਿਹਦਾ ਜੀਵਨ ਹੈ, ਉਹਨੂੰ ਆਪਾਂ ਪੰਡਤ ਵੀ ਕਹਿ ਸਕਦੇ ਹਾਂ, ਵਿਦਵਾਨ ਵੀ ਕਹਿ ਸਕਦੇ ਹਾਂ, ਕਿਉਂਕਿ ਉਹ ਗਿਆਨਵਾਨ ਹੋ ਗਿਆ, ਉਹਨੂੰ ਜੀਵਨ ਜੀਣ ਦੀ ਜਾਂਚ ਆ ਗਈ, ਗੁਰੂ ਤੋਂ ਉਹਨੇ ਜਾਂਚ ਸਿੱਖ ਲਈ। ਅੱਗੇ ਮਹਾਰਾਜ ਨੇ ਦੱਸਿਆ, ਜਗ ਦੁਖੀਆ ਸੁਖੀਆ ਜਨ ਕੋਏ, ਜਗ ਰੋਗੀ ਭੋਗੀ ਗੁਣ ਰੋਏ। ਮਹਾਰਾਜ ਕਹਿੰਦੇ ਜਗਤ ਦੁਖੀ ਹੋ ਰਿਹਾ ਹੈ, ਜਗਤ ਦੁਖੀ ਹੋ ਰਿਹਾ ਹੈ, ਕੋਈ ਬਿਰਲਾ ਮਨੁੱਖ ਸੁਖੀ ਹੈ। ਉਹ ਵੀ ਕਿਹੜਾ?
ਦੱਸਣਗੇ ਮਹਾਰਾਜ ਅੱਗੇ, ਜਗ ਰੋਗੀ ਭੋਗੀ ਗੁਣ ਰੋਏ। ਜਗਤ ਵਿਕਾਰਾਂ ਦੇ ਕਾਰਨ ਆਤਮਿਕ ਤੌਰ ਤੇ ਰੋਗੀ ਹੈ, ਭੋਗਾਂ ਵਿੱਚ ਪਰਵਿਰਤ ਹੈ ਤੇ ਆਤਮਿਕ ਗੁਣਾਂ ਲਈ ਤਰਸਦਾ ਰਹਿੰਦਾ ਹੈ। ਜਿਹੜੇ ਆਤਮਾ ਨੂੰ ਗੁਣ ਚਾਹੀਦੇ ਨਾ, ਆਤਮਿਕ ਗੁਣ, ਚੰਗੇ ਗੁਣਾਂ ਵਾਲਾ ਮਨੁੱਖ ਜਿਹੜਾ, ਉਹ ਚੰਗੇ ਗੁਣਾਂ ਨੂੰ ਭਾਲ ਕੇ ਗੁਰੂ ਗਿਆਨ ਨਾਲ ਜੁੜ ਜਾਂਦਾ। ਨਹੀਂ ਤਾਂ ਚੰਗੇ ਗੁਣਾਂ ਨੂੰ ਜਗਤ ਤਰਸਦਾ ਫਿਰਦਾ। ਤੇ ਚੰਗੇ ਗੁਣ ਮਿਲਣੇ ਗੁਰੂ ਕੋਲ ਆ, ਜਿੱਥੋਂ ਮਿਲਣੇ ਆ ਉੱਥੇ ਮਨੁੱਖ ਆਉਂਦਾ ਨਹੀਂ। ਜਿੱਥੋਂ ਚੰਗੇ ਗੁਣ ਮਿਲਣੇ ਆ ਭਾਈ, ਉੱਥੇ ਨਹੀਂ ਮਨੁੱਖ ਆਉਂਦਾ ਤੇ ਬਾਹਰ ਤੁਰਿਆ ਫਿਰਦਾ ਭਾਲਦਾ, ਬਾਹਰ ਕਿਤੇ ਹੈ ਨਹੀਂ ਚੰਗੇ ਗੁਣ। ਚੰਗੇ ਗੁਣ ਗੁਰੂ ਤੋਂ ਹੀ ਮਿਲਣੇ ਆ, ਉਹ ਵੀ ਗੁਰਬਾਣੀ ਗੁਰੂ ਤੋਂ ਮਿਲਣੇ ਆ ਚੰਗੇ ਗੁਣ, ਇਹ ਧਿਆਨ ਵਿੱਚ ਰੱਖਿਓ। ਜਗ ਰੋਗੀ ਭੋਗੀ ਗੁਣ ਰੋਏ, ਜਗ ਉਪਜੈ ਬਿਨਸੇ ਪਤ ਖੋਏ। ਇਹ ਆਪਾਂ ਸ਼ਬਦ ਪੜ੍ਹ ਲਿਆ। ਪ੍ਰਭੂ ਨੂੰ ਭੁਲਾ ਕੇ ਜਗਤ ਇੱਜ਼ਤ ਗਵਾ ਕੇ ਜੰਮਦਾ ਹੈ, ਮਰਦਾ ਹੈ, ਮਰਦਾ ਹੈ, ਜੰਮਦਾ ਹੈ, ਜਨਮ ਮਰਨ ਦੇ ਗੇੜ ਵਿੱਚ ਹੀ ਪਿਆ ਰਹਿੰਦਾ। ਮਹਾਰਾਜ ਕਹਿੰਦੇ, ਗੁਰਮੁਖ ਹੋਵੇ ਬੁੱਝੇ ਸੋਏ, ਗੁਰਮੁਖ ਹੋਵੇ ਬੁੱਝੇ ਸੋਏ, ਮਹਿੰਗੋ ਮੋਲ ਭਾਰ ਅਪਾਰ। ਇਹ ਅਗਲਾ ਸ਼ਬਦ ਆ ਜੀ। ਪਹਿਲੇ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਆਉਂਦਾ ਹੈ ਉਹ ਇਸ ਭੇਦ ਨੂੰ ਸਮਝਦਾ ਹੈ। ਤੇ ਅਗਲਾ ਬੰਦ ਜਿਹੜਾ ਮਹਾਰਾਜ ਨੇ ਦੱਸਿਆ, ਮਹਿੰਗੋ ਮੋਲ ਭਾਰ ਅਪਾਰ। ਜੇ ਕੋਈ ਮੁੱਲ ਦੇ ਕੇ ਪਰਮਾਤਮਾ ਨੂੰ ਪ੍ਰਾਪਤ ਕਰਨਾ ਹੋਵੇ ਤਾਂ ਉਸ ਦਾ ਮੁੱਲ ਬਹੁਤ ਜ਼ਿਆਦਾ ਹੈ, ਵਧੀਕ ਹੈ, ਉਸ ਦਾ ਮੁੱਲ ਦਿੱਤਾ ਨਹੀਂ ਜਾ ਸਕਦਾ। ਜੇ ਉਸ ਦੇ ਬਰਾਬਰ ਦੀ ਕੋਈ ਚੀਜ਼ ਦੇ ਕੇ ਉਸ ਨੂੰ ਪ੍ਰਾਪਤ ਕਰਨਾ ਹੋਵੇ ਤਾਂ ਕੋਈ ਚੀਜ਼ ਉਸ ਦੇ ਬਰਾਬਰ ਦੀ ਹੈ ਹੀ ਨਹੀਂ। ਪ੍ਰਭੂ ਪਰਮਾਤਮਾ ਮੁੱਲ ਨਹੀਂ ਮਿਲਦਾ ਜੀ। ਇੱਥੇ ਕਹਿਣ ਦਾ ਭਾਵ ਇਹੀ ਆ ਸਤਿਗੁਰਾਂ ਦੇ ਵੀ ਉਹ ਪਰਮਾਤਮਾ ਕਿਸੇ ਵੀ ਕੀਮਤ 'ਤੇ ਨਹੀਂ ਮਿਲਦਾ, ਉਹ ਤਾਂ ਭਾਵਨਾ ਵਾਲਿਆਂ ਨੂੰ ਮਿਲਦਾ ਜਿਹਦੇ ਅੰਦਰ ਭਾਵਨਾ ਪ੍ਰੇਮ ਹੈ। ਅਟਲ ਅਛਲ ਗੁਰਮਤਿ ਧਾਰ, ਗੁਰੂ ਦੀ ਮੱਤ ਲੈ ਕੇ ਉਸ ਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ। ਫਿਰ ਭਾਏ ਮਿਲੇ ਭਾਵੇ ਏਕਾਰ, ਏਕਾਰ ਵਾਹਿਗੁਰੂ। ਭਾਏ ਮਿਲੇ ਭਾਵੇ ਭਇਕਾਰ, ਉਹ ਪ੍ਰਭੂ ਪ੍ਰੇਮ ਦੀ ਰਾਹੀਂ ਪ੍ਰੇਮ ਦੇ ਮੁੱਲ ਮਿਲਦਾ ਹੈ। ਤੇ ਜੀਵ ਦਾ ਉਸ ਦੇ ਡਰ, ਜੀਵ ਦਾ ਉਸ ਦੇ ਡਰ ਅਦਬ ਵਿੱਚ ਰਹਿਣਾ ਉਸ ਨੂੰ ਚੰਗਾ ਲੱਗਦਾ ਹੈ। ਵੀ ਪ੍ਰਭੂ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ। ਆਪਾਂ ਆਮ ਵੀ ਕਹਿ ਦਿੰਦੇ ਹਾਂ ਨਾ, ਜਿਹੜਾ ਹੰਕਾਰੀ ਆ, ਝਗੜਾਲੂ ਹੈ, ਕਲੇਸ਼ ਖੜ੍ਹਾ ਕਰਦਾ, ਆਪਾਂ ਉਹਨੂੰ ਆਮ ਹੀ ਕਹਿ ਦਿੰਦੇ ਵੀ ਨਾ ਭਾਈ ਰੱਬ ਤੋਂ ਡਰ, ਇੰਨਾ ਹੰਕਾਰ ਨਾ ਕਰ। ਮਹਾਰਾਜ ਕਹਿੰਦੇ ਉਹੀ ਭਾਈ ਪ੍ਰਵਾਨ ਹੋਏਗਾ, ਉਹਨੂੰ ਹੀ ਪ੍ਰਭੂ ਪਰਮਾਤਮਾ ਦੀ ਸੂਝ-ਬੂਝ ਆ ਸਕਦੀ ਆ ਜਿਹੜਾ ਉਸ ਪ੍ਰਭੂ ਦੇ ਪ੍ਰੇਮ ਦੀ ਰਾਹੀਂ ਪ੍ਰਭੂ ਦੇ ਮੁੱਲ ਮਿਲਣ ਦਾ ਤੇ ਜੀਵ ਦਾ ਉਸ ਦੇ ਡਰ ਅਦਬ ਵਿੱਚ ਰਹਿਣਾ ਉਸ ਨੂੰ ਚੰਗਾ ਲੱਗਦਾ ਹੈ। ਉਹਨੂੰ ਮਿਲ ਸਕਦਾ ਜਿਹੜਾ ਉਹਦੇ ਡਰ ਅਦਬ ਵਿੱਚ ਰਹਿੰਦਾ, ਪ੍ਰਭੂ ਪਰਮਾਤਮਾ ਦਾ ਅਦਬ ਕਰਦਾ ਤੇ ਡਰਦਾ ਰਹਿੰਦਾ ਪਰਮਾਤਮਾ ਤੋਂ, ਚੰਗੇ ਕੰਮ ਕਰਦਾ, ਨੇਕ ਇਨਸਾਨ ਆ ਤੇ ਉਸ ਦਾ ਮੇਲ ਮਿਲਾਪ ਹੋ ਜਾਂਦਾ। ਨਾਨਕ ਨੀਚ ਕਹੇ ਵਿਚਾਰ। ਮਹਾਰਾਜ ਕਹਿੰਦੇ ਦਾਸ ਨਾਨਕ ਇਹ ਵਿਚਾਰ ਦੱਸਦਾ ਹੈ। ਅੱਗੇ ਦੱਸਦੇ ਨੇ ਸਤਿਗੁਰੂ, ਆਸਾ ਮਹੱਲਾ ਪਹਿਲਾ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਏਕ ਮਰੇ ਪੰਚੇ ਮਿਲ ਰੋਵੇ। ਇੱਕ ਪ੍ਰਾਣੀ ਮਰਦਾ ਹੈ, ਉਸ ਦੇ ਸਾਕ ਸੰਬੰਧੀ ਮਿਲ ਕੇ ਰੋਂਦੇ ਹਨ। ਇਹ ਆਮ ਗੱਲ ਆ ਬਾਹਰੀ ਜਿਹੜੀ ਆਪਾਂ ਦੇਖਦੇ ਹਾਂ ਵੀ ਕੋਈ ਮਨੁੱਖ ਚੜ੍ਹਾਈ ਕਰ ਜੇ ਤਾਂ ਉਹਦੇ ਰਿਸ਼ਤੇਦਾਰ ਸਾਕ ਸੰਬੰਧੀ ਰੋਂਦੇ ਨੇ। ਪਰ ਇੱਥੇ ਜੇ ਮਨ ਦੀਆਂ ਇੱਛਾਵਾਂ ਮਾਰਨੀਆਂ ਤਾਂ ਭਾਈ ਜਿਹੜੇ ਆਹ ਤੇਰੇ ਗਿਆਨ ਇੰਦਰੇ ਆ, ਇਹਨਾਂ ਨੂੰ ਫਿਰ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਆ, ਥੋੜ੍ਹਾ ਚਿਰ ਇਹਨਾਂ ਨੂੰ ਰੋਣਾ ਧੋਣਾ ਪੈਂਦਾ। ਪਰ ਜਦੋਂ ਇਹ ਗਿੱਝ ਜਾਂਦੇ ਨੇ ਪ੍ਰਭੂ ਪਰਮਾਤਮਾ ਦੇ ਨਾਮ ਦਾ, ਫਿਰ ਇਹਨਾਂ ਨੂੰ ਆਸਰਾ ਜਦੋਂ ਮਿਲਦਾ, ਫਿਰ ਇਹਨਾਂ ਦਾ ਜੀਵਨ ਸਫਲ ਹੋ ਜਾਂਦਾ, ਮਨੁੱਖਾ ਜੀਵਨ। ਆਪਾਂ ਇੱਥੇ ਇਹ ਗੱਲ ਜ਼ਰੂਰ ਕਰਾਂਗੇ ਬਈ ਏਕ ਮਰੇ ਪੰਚੇ ਮਿਲ ਰੋਵੇ। ਇੱਕ ਪ੍ਰਾਣੀ ਮਰਦਾ ਹੈ, ਉਸ ਦੇ ਸਾਕ ਸੰਬੰਧੀ ਮਿਲ ਕੇ ਰੋਂਦੇ ਹਨ। ਤੇ ਹਉਮੈ ਜਾਏ ਸ਼ਬਦ ਮਲ ਧੋਵੇ। ਅਗਲੇ ਬੰਦ ਵਿੱਚ ਇਹ ਦੱਸਦਾ ਵੀ ਜੇ ਭਾਈ ਤੇਰੇ ਅੰਦਰੋਂ ਮਨ ਇੱਛਾ ਵੱਲੋਂ ਮਨ ਮਰ ਜਾਏ ਤੇਰਾ, ਪ੍ਰਭੂ ਪਰਮਾਤਮਾ ਦੀ ਆਸ ਰੱਖਦਾ ਹੋਵੇ, ਨਾਮ ਨਾਲ ਜੁੜ ਜੇ, ਤੇ ਫਿਰ ਹਉਮੈ ਜਿਹੜੀ ਹੰਕਾਰ ਆ, ਇਹ ਸ਼ਬਦ ਮਲ ਧੋਵੇ। ਗੁਰੂ ਦਾ ਸ਼ਬਦ ਆ ਜਿਹੜੀ ਇਹ ਹਉਮੈ ਹੰਕਾਰ ਦੀ ਮੈਲ ਨੂੰ ਧੋ ਦੇਗਾ। ਜੇ ਤੂੰ ਆਪਣੇ ਮਨ ਨੂੰ ਇੱਛਾਵਾਂ ਵੱਲੋਂ ਮਾਰ ਲਵੇਂ, ਇਹਨੂੰ ਕੰਟਰੋਲ ਵਿੱਚ ਕਰ ਲਵੇਂ, ਗੁਰੂ ਦੇ ਸਿਧਾਂਤ 'ਤੇ ਚੱਲਣ ਵਾਸਤੇ ਤਿਆਰ ਰਹੇ, ਤਾਂ ਫਿਰ ਪ੍ਰਭੂ ਪਰਮਾਤਮਾ ਤੇਰੀ ਮਦਦ ਕਰੇਗਾ ਗੁਰੂ। ਪਰ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਮੋਹ ਦੀ ਮੈਲ ਨੂੰ ਆਪਣੇ ਮਨ ਤੋਂ ਧੋ ਲੈਂਦੇ ਹਨ, ਉਹਨਾਂ ਦੀ ਹਉਮੈ ਦੂਰ ਹੋ ਜਾਂਦੀ ਹੈ। ਅਸਲ ਵਿੱਚ ਮਨ ਦੀ ਗੱਲ ਕਰੀ ਆ, ਬਾਹਰੀ ਧਾਰਨਾ ਵੀ ਦਿੱਤੀ ਆ ਵੀ ਜਦੋਂ ਇਨਸਾਨ ਚੜ੍ਹਾਈ ਕਰਦਾ ਤੇ ਉਹਦੇ ਸਾਕ ਸੰਬੰਧੀ ਰੋਂਦੇ ਨੇ। ਇਸੇ ਤਰ੍ਹਾਂ ਹੀ ਭਾਈ।